ਮੈਨੂੰ ਮੇਰੇ ਪਿੰਡ ਵਾਲਿਆਂ ਨਾਲ ਲਾਂਭੇ ਦੇਣੇ ਉਹਨੇ ਕਹਿਣਾ ਪਤੰਦਰਾ ਤੂੰ ਕਿੱਧਰ ਲੈ ਕੇ ਫਿਰ ਰਹੀ ਐ ਇਹਨਾਂ ਨੂੰ।
ਆ ਹੁਣ ਯਾਰ ਆ ਨਜ਼ਾਰੇ ਦਾ ਕੋਈ ਮੁੱਲ ਆ ਇਹ ਸਤਲੁਜ ਦਰਿਆ ਵਗ ਰਿਹਾ।
ਅੱਜ ਸਾਡੇ ਪਿੰਡ ਪੁੱਜੇ ਨੇ ਬਾਈ ਹਰਭੇਜ ਤੇ ਬਾਈ ਸੁਖਜਿੰਦਰ ਲੋਪੋਂ।
ਧੰਨਵਾਦ ਜੀ।
ਤੇ ਸ਼ਾਇਦ ਇਹ ਦੇਖਣ ਵਾਲੀ ਆਖਰੀ ਪੀੜ੍ਹੀ ਹੋਊਗੀ ਜਦੋਂ ਤੱਕ ਇਹ ਕੁਦਰਤ ਇੰਨੀ ਸਾਫ਼ ਰਹੂਗੀ।
ਬਈ ਆ ਸਤਲੁਜ ਬਾਰੇ ਵੀ ਥੋੜਾ ਮੋਟਾ ਦੱਸਿਓ ਮਾੜਾ ਜਿਹਾ।
ਸਤਲੁਜ ਕਹਿ ਸਕਦੇ ਆ ਕਿ ਹੱਦਬੰਦੀਆਂ ਦਾ ਕੰਮ ਵੀ ਕੀਤਾ। ਕਈਆਂ ਨੂੰ ਜੀਵਨ ਵੀ ਦਿੱਤਾ ਇਹਨੇ।
ਜਦੋਂ ਵੀ ਬੰਦਾ ਸਮਾਜ ਨਾਲੋਂ ਟੁੱਟਦਾ, ਉਦੋਂ ਬੰਦਾ ਇਹ ਪੰਜ ਚੀਜ਼ਾਂ ਦਾ ਹੀ ਸਹਾਰਾ ਲੈਂਦਾ ਜਿਉਂਦੇ ਹੋਏ ਵੀ।
ਇਹਨਾਂ ਕੋਲ
ਕਰੋੜਾਂ ਸਾਲ ਪਹਿਲਾਂ ਜੰਗਲ 'ਚੋਂ ਪੈਦਾ ਹੋਇਆ।
ਹਾਂਜੀ।
ਜੋ ਬੰਦਾ ਆਪਦਾ ਵਜੂਦ ਲੱਭਦਾ ਤਾਂ ਫਿਰ ਜੰਗਲਾਂ 'ਚ ਜਾ ਕੇ ਲੱਭਦਾ।
ਤੇ ਆਹ ਦੇਖੋ ਬਈ ਨਜ਼ਾਰਾ ਤੁਸੀਂ ਵੀ।
ਇਹ ਬਹੁਤ ਕਮਾਲ। ਸਾਨੂੰ ਸਮਝ ਨਹੀਂ ਆਉਂਦੀ ਮੈਨੂੰ ਐਂ ਲੱਗਦਾ ਵੀ ਤੁਰੀ ਜਾਈਏ ਤੁਰੀ ਜਾਈਏ ਦੇਖੀ ਜਾਈਏ ਦੇਖੀ ਜਾਈਏ
ਹਾਂ।
ਤੇ
ਨਾਲ ਦੀ ਨਾਲ।
ਬੰਦਾ ਯਾਰ ਪਵਿੱਤਰਤਾ ਗੁਰੂ ਸਾਹਿਬ ਦੀ ਕਿਰਪਾ ਦਾ ਕਰਕੇ ਉਵੇਂ ਹੀ ਆ। ਉਹ ਗੱਲ ਵੱਖਰੀ ਆ ਵੀ ਜਿੱਥੇ ਗੁਰੂ ਸਾਹਿਬ ਨੇ ਭੇਜਿਆ ਸੀਗਾ ਉਹਨਾਂ ਨੇ ਨਹੀਂ ਰੱਖਿਆ।
ਉਹ ਮਈਆਂ ਜਿ- ਇੱਥੋਂ ਪਵਿੱਤਰ ਆ ਪੂਰਾ ਜਦੋਂ ਗਾਂਹ ਦੀ ਗਾਂਹ ਤੁਰਿਆ ਜਾਂਦਾ ਜਦੋਂ ਲੋਕਾਂ ਦੇ ਸੰਪਰਕ ਚ ਆਈ ਜਾਂਦਾ ਬਹੁਤ ਦੂਸ਼ਿਤ ਹੋਈ ਜਾਂਦਾ।
ਹੂੰ।
ਮਤਲਬ ਇੱਕ ਪਾਸੇ ਕਿੱਡੀ ਵੱਡੀ ਦਾਤ ਆ ਤੇ ਉਹਦੇ ਸ਼ੁਕਰਾਨੇ ਵਜੋਂ ਲੋਕਾਂ ਨੇ ਵਿੱਚ ਗੰਦਗੀ ਪਾਈ ਆ।
ਹੂੰ। ਹੂੰ।
ਗੁਰੂ ਸਾਹਿਬ ਨੇ ਕਿੱਡੀਆਂ ਕਿੱਡੀਆਂ ਦਾਤਾਂ ਬਖਸ਼ੀਆਂ ਤੇ ਉਹਦੇ ਐਵਜ਼ ਵਜੋਂ ਤੇ ਲੋਕਾਂ ਨੇ ਗੰਦਾ ਪਾਣੀ ਜੋ ਆ।
ਹਾਂ। ਇੱਕ ਇੱਕ ਗੱਲ ਹੋਰ ਆ ਵੀ ਜਿੱਥੋਂ ਗੁਰੂ ਸਾਹਿਬ ਨੇ ਜੋ ਦਿੱਤਾ ਸੀ ਉਹ ਅੱਜ ਉਵੇਂ ਹੀ ਆ।
ਹਾਂ। ਹਾਂ ਉਹ ਉਵੇਂ ਹੀ ਆ।
ਹਾਂ, ਦੇਣ ਵਾਲੇ ਨੇ ਜੋ ਦਿੱਤਾ ਸੀ ਉਵੇਂ ਹੀ ਆ, ਲੈਣ ਵਾਲੇ ਨੇ ਨਹੀਂ ਰੱਖਿਆ।
ਲੈਣ ਵਾਲੇ ਨੇ ਰੱਖਿਆ ਉਹਦੀ ਔਕਾਤ ਹੀ ਨਹੀਂ ਸੀ।
ਹਨਾ?
ਸਹੀ ਆ।
ਲੈਣ ਵਾਲਿਆਂ ਨੇ ਨਹੀਂ ਰੱਖਿਆ। ਆਸਮਾਨ ਯਾਰ।
ਕਿਸੇ ਪਾਸੇ ਚੱਲ ਗਏ?
ਚਲੋ ਚਲੋ ਬਾਈ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ ਪਿੰਡ ਹਰਭੇਜ ਬਾਈ ਸੁਖਜਿੰਦਰ ਬਾਈ ਤੇ ਸੋਹਰ ਸਾਹਿਬ ਤੇ ਪਿੰਡੂ ਜੰਕਸ਼ਨ ਵਾਲਾ ਭਾਣਜਾ ਬਾਈ ਦਾ ਤੇ ਆ ਵੀਰਾ ਪਿੰਡੋਂ ਐ
thank you ਵੀਰੇ thank you ਧੰਨਵਾਦ। ਆ ਸੋਹਲ
ਹਾਂਜੀ।
ਇਹ ਬਾਈ ਪਿੰਡੋਂ ਐ ਤੇ ਆ ਵੀ ਜਵਾਕ ਤੇ ਪ੍ਰੀਤ ਕਿੱਧਰ ਐ?
ਟੀਮ SHONKI SARDAR ਟੀਮ।
ਉਹ ਪ੍ਰੀਤ ਉਹ ਪਰਲੇ ਪਾਸੇ ਆ ਉਧਰ ਫਿਰਦਾ ਐ।
ਪ੍ਰੀਤ
ਤੇ ਬਾਈ ਹੋਣੀ ਆ ਗਏ ਆ ਪਿੰਡ ਤੇ ਇਹਨਾਂ ਨੂੰ ਘੁਮਾਉਂਦੇ ਆ ਹੁਣ ਬੇਲਾ ਤੇ ਨਾਲੇ ਦਿਖਾਉਂਦੇ ਆ ਅੱਜ ਹੋਲਾ ਮਹੱਲਾ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਪੁੱਜੇ ਨੇ ਬਾਈ ਹਰਭੇਜ ਤੇ ਬਾਈ ਸੁਖਜਿੰਦਰ ਲੋਪੋਂ ਤੇ ਪਹਿਲਾਂ ਤੁਹਾਡਾ ਸਵਾਗਤ ਹੈ ਬਾਈ ਤੇ
ਚੜ੍ਹਦੀ ਕਲਾ ਜੀ। ਧੰਨਵਾਦ ਜੀ। ਧੰਨਵਾਦ ਵੀਰੇ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਹੋਲਾ ਮਹੱਲਾ ਦੇਖਣ ਆਇਆ ਬਾਈ ਹੋਣੀ ਤੇ ਕਹਿੰਦੇ ਸਟੇ ਕਰਨੀ ਹੈ ਤੇਰੇ ਪਿੰਡ ਹੀ ਤੇ ਬਾਈ ਕਿੱਦਾਂ ਲੱਗਿਆ ਸਾਡਾ ਪਿੰਡ ਫਿਰ
ਹਾਂ। ਪਿੰਡ ਯਾਰ ਪਿੰਡ ਨਾ ਆਖੀਏ ਕੋਈ ਹੋਰ ਚੀਜ਼ ਲੱਖੀਏ।
ਹਾਂ।
ਪਿੰਡ ਤਾਂ ਹੁਣ ਸਾਰੇ 12600 ਕੁਛ ਹੈਗੇ ਹੀ ਆ।
ਹਾਂਜੀ
ਉਹਨਾਂ ਚੋਂ ਇੱਕ ਆ ਪਰ ਇਹ ਕੁਛ ਹੋਰ ਆ।
ਕਿਆ
ਵਾਕਈ ਯਾਰ anandpursahib ਦਾ ਨਾਂ ਗੁਰੂ ਸਾਹਿਬ ਨੇ ਆਨੰਦਪੁਰ, ਹਾਂ ਆਨੰਦਪੁਰ
ਇਹ anandpursahib ਦੇ ਨਾਲ ਆ ਨਾ। ਇਹ ਕੁਛ ਹੋਰ ਆ ਇਹਨੂੰ ਸਵਰਗ ਤੋਂ ਉੱਤੇ ਥਾਂ ਉਹ ਕੋਈ ਸਵਰਗਾਂ 'ਚ ਵੀ punjab ਨਹੀਂ ਹੋਣਾ।
ਹੂੰ।
ਸਹੀ ਗੱਲ ਹੈ ਜੀ ਸਵਰਗਾ ਵੀ
ਗੱਲ ਇਹ ਵੀ ਆ ਹੁਣ ਯਾਰ ਆ ਨਜ਼ਾਰੇ ਦਾ ਕੋਈ ਮੁੱਲ ਆ ਇਹ ਸਤਲੁਜ ਦਰਿਆ ਵਗ ਰਿਹਾ ਵੀ ਜਿੱਥੋਂ ਗੁਰੂ ਸਾਹਿਬ ਨੇ ਜਲ ਲੈ ਕੇ ਅੰਮ੍ਰਿਤ ਛਕਾਇਆ ਸੀ ਕ੍ਰਿਸਟਲ ਕਲੀਅਰ ਪਾਣੀ। ਮੈਂ ਕਹਿੰਦਾ ਵੀ ਸਾਰੀਆਂ ਫੈਕਟਰੀਆਂ ਦੇ ਜਿਹੜੇ ਪਾਣੀ ਬਣਦੇ ਆ ਬ੍ਰਾਂਡਡ ਸਾਰੇ ਫੇਲ।
ਹੂੰ।
ਇਧਰੋਂ ਚੜ੍ਹਦਾ ਹੋਇਆ ਸੂਰਜ। ਚੜ੍ਹਦੀ ਕਲਾ ਦਾ ਪ੍ਰਤੀਕ ਹੈ? ਪੰਛੀ ਪਰਿੰਦੇ ਦੀਆਂ ਕਿੰਨੀਆਂ ਨਸਲਾਂ ਕਿੰਨੀਆਂ ਜੀਵ ਜੰਤੂਆਂ ਦੀਆਂ ਆਵਾਜ਼ਾਂ। ਬੰਦਾ ਐ ਲੱਗਦਾ ਵਿੱਚ ਤੁਰਿਆ ਹੀ ਫਿਰੇ ਤੁਰਿਆ ਹੀ ਫਿਰੇ।
ਸਹੀ ਗੱਲ ਹੈ ਜੀ।
ਮੈਨੂੰ ਐਂ ਲੱਗਦਾ ਵੀ ਜਿਹੜਾ ਨੌਜਵਾਨ ਪੀੜ੍ਹੀ ਨੂੰ ਨਾਲ ਲੈ ਆਏ ਆਪਾਂ ਇਹ ਵਧੀਆ ਕੀਤਾ ਇਹਨਾਂ ਨੂੰ ਘੱਟੋ ਘੱਟ ਆਪਾਂ ਦੱਸ ਪਾਏ ਆ ਕਿ ਅਸਲੀ ਚੀਜ਼ ਦਾ ਆਹ ਮੁੱਲ।
ਸਹੀ ਗੱਲ ਹੈ ਜੀ।
ਹਨਾ? ਤੇ ਸ਼ਾਇਦ ਇਹ ਦੇਖਣ ਵਾਲੀ ਆਖਰੀ ਪੀੜ੍ਹੀ ਹੋਊਗੀ ਜਦੋਂ ਤੱਕ ਇਹ ਕੁਦਰਤ ਇੰਨੀ ਸਾਫ਼ ਰਹੂਗੀ। ਮੈਨੂੰ ਲੱਗਦਾ ਕਿ ਜਿਸ ਹਿਸਾਬ ਨਾਲ ਉਜਾੜਿਆ ਜਾ ਰਿਹਾ ਉਸ ਹਿਸਾਬ
ਹਾਂ
ਰਾਸ ਕਰਦੇ ਆ ਕਿ ਇਦਾਂ ਹੋਵੇ ਨਾ।
ਨਾਲ ਬਹੁਤ ਟਾਈਮ ਲੱਗੂ।
ਬਾਈ ਤੁਹਾਡੇ ਜਿੱਦਾਂ ਹੁਣ ਅੱਗੇ ਰੌਲਾ ਪੈਂਦਾ ਰਹਿੰਦਾ ਸਤਲੁਜ ਦਾ ਵੀ ਸਤਲੁਜ ਗੰਦਾ ਹੈ ਜੇ ਹੈ ਉਹ ਹੈ। ਮੈਨੂੰ ਲੱਗਦਾ ਵੀ ਹਾਂ ਚੱਲ ਥੋੜਾ ਚਿਰ ਹੁਣ ਇੱਧਰ ਵੀ ਹੋਣ ਲੱਗ ਪਿਆ ਉਹ ਕੰਮ ਆ ਫੈਕਟਰੀਆਂ ਵਾਲਾ ਜਾਂ ਕੁਝ ਵੀ। ਪਰ ਹਜੇ ਤੱਕ ਜਿਹੜਾ ਫੇਰ ਵੀ ਮਹਾਰਾਜ ਦੀ ਕਿਰਪਾ ਹੈ ਕਿ ਬਚਾ ਹੈ ਕਿ ਤੁਹਾਡੇ ਵਰਗੇ ਭਰਾ ਜੇ ਦੇਖਣ ਆ ਰਹੇ ਆ ਨਹੀਂ ਕੱਲ੍ਹ ਨੂੰ ਕਿਹਨੇ ਆਣਾ ਦੇਖਣ ਇਹ ਵੀ। ਤੇ ਬਈ ਬਾਕੀ ਅੱਜ ਬਾਈ ਉਹਨਾਂ ਨੂੰ ਮੇਲਾ ਘੁਮਾਉਣਾ ਹੈ। ਆ ਹੋਲਾ ਮਹੱਲਾ ਸਾਰਾ ਦਿਖਾਵਾਂਗੇ ਤੇ ਪਿੰਡ ਆ ਬਾਈ ਹੋਣੀ ਪਹਿਲਾਂ ਤਾਂ ਤੁਹਾਡਾ ਧੰਨਵਾਦ ਦੂਜੀ ਵਾਰੀ ਆ ਗਏ ਆ ਬਾਈ ਹੋਣੀ ਹਨਾ?
ਬਿਲਕੁਲ ਸੁਪਨਿਆਂ 'ਚ ਕਈ ਵਾਰ ਆ ਗਏ ਪਰ ਅਸਲੀਅਤ ਦੇ ਵਿੱਚ ਦੂਸਰੀ ਵਾਰ ਆਏ ਆ।
ਆਏ ਹੋਏ। ਆ ਤੇ ਆਹ ਰਾਤ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਇਹ ਸਾਡੇ ਪਿੰਡ ਦਾ ਪੁਲ ਆ ਬਈ ਇੱਥੋਂ ਇਹ ਜੰਦਬੜੀ ਨੂੰ ਰੋਡ ਜਾਂਦਾ ਹੈ।
ਹੂੰ।
ਇਹਨੂੰ ਸਾਡਾ ਆਪਣਾ ਬੇਲਾ ਬੱਲਾਂ ਦਾ ਬੇਲਾ ਵੀ ਕਹਿੰਦੇ ਆ। ਮਨ-
ਜਿਹੜੇ ਜਿਹੜੇ ਡੇਰੇ ਦੇ ਵਿੱਚ ਰੁਕੇ ਸੀ ਉਹਦਾ ਕੀ?
ਇਹ ਇਹ ਰਤਵਾੜਾ ਸਾਹਿਬ ਵਾਲਿਆਂ ਦਾ ਡੇਰਾ ਜੀ ਇਹ ਬ੍ਰਾਂਚ ਆ ਉਹਨਾਂ ਦੀ।
ਜੀ ਜੀ।
ਤੇ ਇੱਥੇ ਹਸਪੀਟਲ ਆ ਫ੍ਰੀ ਹਸਪੀਟਲ ਆ ਤੇ ਇੱਥੇ ਜਿਹੜੀ ਰਿਹਾਇਸ਼ ਵੀ ਹੈਗੀ ਆ ਅੱਗੇ- ਅੱਗੇ ਕਿਸੇ ਨੇ ਅਗਰ ਹੋਲੇ ਮਹੱਲੇ ਤੇ ਆਉਣਾ ਹੋਵੇ ਉਹਨਾਂ ਨੂੰ ਲੱਗਦਾ ਕਿ ਥੋੜੀ ਆਪਾਂ ਦੂਰ ਸਟੇ ਕਰਨੀ ਹੈ ਤਾਂ ਉਹ ਇੱਥੇ ਕਰ ਸਕਦਾ ਹੈ। ਹੁਣ ਜਿੱਦਾਂ ਤੁਸੀਂ ਆਏ ਆ ਰਾਤ ਨੂੰ ਰਹੇ ਆ ਕਿਵੇਂ ਰਿਹਾ?
15 ਕੁ ਕਿਲੋਮੀਟਰ ਪਾਸੇ ਆ ਆਪਾਂ anandpursahib ਤੋਂ।
ਹਾਂ 15 16 ਕਿਲੋਮੀਟਰ।
ਤੇ ਉਹ ਬੰਦਾ ਰ- ਸਵੇਰੋਂ ਉੱਠ ਕੇ ਜਦੋਂ ਮਰਜ਼ੀ ਜਾ ਸਕਦਾ ਪਰ ਬਹੁਤ ਆਨੰਦ ਵਾਲੀ ਜਗ੍ਹਾ।
ਬਿਲਕੁਲ। ਨਾਲੇ ਆ ਸਕੂਨ ਵੀ ਤਾਂ ਮਿਲੂਗਾ ਨਾ।
ਹੂੰ
ਇਹ ਵੀ ਤਾਂ ਦੇਖਣ ਨੂੰ ਮਿਲੂਗਾ ਜੇ ਵੱਖ ਰਵਾਂਗੇ ਆਪਾਂ।
ਹੂੰ।
ਤੇ ਬਾਕੀ ਕਰਦੇ ਹਾਂ ਅੱਗੇ ਗੱਲਬਾਤ। ਤੇ ਧੰਨਵਾਦ ਪ੍ਰੀਤ ਦਾ ਵੀ ਜਿਹਨੇ ਕੈਮਰਾ ਫੜਿਆ ਹੋਇਆ। ਤੇ ਬਾਕੀ ਸਾਰੇ ਬਾਈ ਦੇ ਪਰਿਵਾਰ ਦਾ ਬਾਈ ਪਰਿਵਾਰ ਨੂੰ ਲੈ ਕੇ ਆਇਆ ਖੁਸ਼ੀ ਇਹ ਹੈ ਸਾਨੂੰ ਕਿ ਜਵਾਕ ਵੀ ਨਾਲ ਆਏ ਨੇ। ਤੇ ਬਾਕੀ ਹੋਰ ਵੀਰੇ ਠੀਕ ਹੈ?
ਐ ਸ਼ੁਕਰ ਮਾਲਕ ਦਾ ਜੀ।
ਚਲੋ ਕਰਦੇ ਹਾਂ ਅੱਗੇ ਗੱਲਬਾਤ। ਆ ਫਿਰਦੀਆਂ ਫੌਜਾਂ ਚੱਕੀ ਆਪਣੇ ਆਪਣੇ ਹਥਿਆਰ। ਤੇ ਬਾਈ ਉਧਰ ਕੱਸੀ ਜਾਂਦਾ ਜੇ ਆਪਣੀ ਬੰਦੂਕ ਨੂੰ।
ਬੰਦੂਕੀ ਹੈ ਇਹਦੇ ਕੋਲ ਬੰਦੂਕ ਤੇ ਬੰਦੂਕ
ਬੰਦੂਕੀ ਐ ਇਹ, ਤੁਰਦਾ ਫਿਰਦਾ ਹਥਿਆਰ ਐ। ਬਰੀ ਪੈ ਗਿਆ ਜੇ। ਵਾਹ ਜੀ ਵਾਹ। ਕਹਿੰਦੇ ਘੁੰਮ ਫਿਰ ਕੇ ਦੇਖਣਾ ਪੂਰਾ ਥੱਲੇ।
ਪਾਣੀ ਦਾ ਵਹਾਅ ਤੇਜ਼ ਆ।
ਆ ਦੇਖ ਪੁੱਤ ਨਾ ਇੱਥੋਂ ਇੱਥੋਂ ਦਾ ਅਹ, ਘੱਟੋ ਘੱਟ ਢਾਲ ਹੀ ਤਿੰਨ ਚਾਰ
ਹਾਂਜੀ ਬਾਈ ਕਿਆ ਰਿਪੋਰਟ ਆ ਫਿਰ?
ਪੂਰਾ ਬਹੁਤ ਵਧੀਆ।
ਇੱਥੇ ਉਹ ਆ ਜਿੱਥੇ ਬੰਦੇ ਦੇ ਸ਼ਬਦ ਮੁੱਕ ਜਾਂਦੇ ਆ, ਜਿੱਥੇ ਬੰਦਾ ਆਪਦੀ ਜ਼ੁਬਾਨ ਨਾਲ ਨਹੀਂ ਕਹਿ ਸਕਦਾ, ਅੱਖਾਂ ਨਾਲ ਦੇਖ ਸਕਦਾ ਬਸ।
ਆਏ ਹਾਏ ਹਾਏ। ਹਾਂਜੀ ਬਾਈ।
ਆਨੰਦ ਲੈ ਸਕਦਾ।
ਸੱਚੀ ਵੀਰੇ ਬਹੁਤ ਕਮਾਲ। ਸਾਨੂੰ ਸਮਝ ਨਹੀਂ ਆਉਂਦੀ ਮੈਨੂੰ ਐਂ ਲੱਗਦਾ ਵੀ ਤੁਰੀ ਜਾਈਏ ਤੁਰੀ ਜਾਈਏ ਦੇਖੀ ਜਾਈਏ ਦੇਖੀ ਜਾਈਏ
ਹਾਂ।
ਤੇ
ਨਾਲ ਦੀ ਨਾਲ।
ਬੰਦਾ ਯਾਰ ਕਰੋੜਾਂ ਸਾਲ ਪਹਿਲਾਂ ਜੰਗਲ 'ਚੋਂ ਪੈਦਾ ਹੋਇਆ।
ਹਾਂਜੀ।
ਜੋ ਬੰਦਾ ਆਪਦਾ ਵਜੂਦ ਲੱਭਦਾ ਤਾਂ ਫਿਰ ਜੰਗਲਾਂ 'ਚ ਜਾ ਕੇ ਹੀ ਲੱਭਦਾ। ਬੰਦੇ ਨੂੰ ਤਾਂ ਹੀ ਪੁਰਾਣੇ ਸਾਧੂਆਂ ਸੰਤਾਂ ਨੂੰ ਐਂ ਲੱਗਿਆ ਵੀ ਜੰਗਲਾਂ ਦੇ ਵਿੱਚ ਰੱਬ ਹੁੰਦਾ।
ਬਿਲਕੁਲ।
ਉਹਨਾਂ ਨੂੰ ਤਾਂ ਹੀ ਲੱਗਦਾ। ਪਰ ਸੱਚੀ ਯਾਰ ਮੈਨੂੰ ਐਂ ਲੱਗਦਾ ਵੀ ਉਹ ਗਲਤ ਨਹੀਂ ਸੀ ਜਿਹੜੇ ਜੰਗਲਾਂ 'ਚ ਰੱਬ ਲੱਭਣ ਜਾਂਦੇ ਸੀ।
ਕਿਆ ਬਾਤ ਹੈ।
ਹਨਾ?
ਵੱਡੀ ਗੱਲ ਹੈ।
ਹਾਂ, ਵਾਕਈ ਜੰਗਲਾਂ 'ਚ ਰੱਬ ਹੁੰਦਾ ਹੋਊਗਾ ਯਾਰ।
ਤੇ ਆਹ ਨਜ਼ਾਰਾ ਦੇਖੋ ਬਈ। ਚੜ੍ਹਦਾ ਸੂਰਜ, ਪਿੰਡ ਸਾਡਾ ਬੇਲਾ, ਸਤਲੁਜ ਤੇ ਨਾਲ ਕੁਦਰਤ।
ਕਰਨਾ।
ਬਾਈ ਤਾਂ ਬੈਠ ਹੀ ਗਿਆ। ਕੀ ਗੱਲ ਹੋ ਗਈ?
ਬਸ ਆਨੰਦ ਲੈ ਰਿਹਾ, ਸਵਾਦ ਆ ਰਿਹਾ।
ਆਏ ਹਾਏ ਹਾਏ।
ਬੰਦਾ ਪੰਜ ਤੀਰ ਚੀਜ਼ਾਂ ਤੋਂ ਬਣਿਆ ਹੁੰਦਾ।
ਹਾਂਜੀ।
ਮਤਲਬ ਮਿੱਟੀ, ਪਾਣੀ, ਅੱਗ, ਹਵਾ,
ਹਾਂਜੀ।
ਆਕਾਸ਼, ਹਨਾ?
ਹਾਂਜੀ।
ਜਦੋਂ ਵੀ ਬੰਦਾ ਉਦਾਸ ਹੁੰਦਾ, ਉਦੋਂ ਬੰਦਾ ਇਹ ਪੰਜ ਚੀਜ਼ਾਂ ਦਾ ਹੀ ਸਹਾਰਾ ਲੈਂਦਾ। ਉਦੋਂ ਬੰਦਾ ਕਈ ਵਾਰ ਅਸਮਾਨ ਵੱਲ ਦੇਖਦਾ, ਕਈ ਵਾਰ ਬੰਦਾ ਖੁੱਲ੍ਹੀ ਹਵਾ ਦੇ ਵਿੱਚ ਜਾ ਕੇ ਬੈਠਦਾ, ਕਈ ਵਾਰ ਬੰਦਾ ਪਾਣੀ ਦੇ ਕਿਨਾਰੇ ਬੈਠਦਾ, ਕਈ ਵਾਰ ਬੰਦਾ ਅੱਗ ਕੋਲੇ ਬੈਠਦਾ।
ਸਹੀ ਗੱਲ ਹੈ।
ਮਤਲਬ ਜਦੋਂ ਵੀ ਬੰਦਾ ਸਮਾਜ ਨਾਲੋਂ ਟੁੱਟਦਾ, ਉਦੋਂ ਬੰਦਾ ਇਹ ਪੰਜ ਚੀਜ਼ਾਂ ਦਾ ਹੀ ਸਹਾਰਾ ਲੈਂਦਾ ਜਿਉਂਦੇ ਹੋਏ ਵੀ।
ਇਹਨਾਂ ਕੋਲ ਹੀ ਭੱਜਦਾ ਹੈ।
ਹਾਂ, ਕਿਉਂਕਿ ਫਿਰ ਤੁਹਾਨੂੰ ਵਗਦਾ ਪਾਣੀ ਤੁਸੀਂ ਦੇਖੀ ਚੱਲੋ, ਤੁਹਾਨੂੰ ਸਕੂਨ ਦਿੰਦਾ, ਕਿਉਂਕਿ ਆਪਾਂ ਇਹਦਾ ਅੰਸ਼ ਹਾਂ। ਇਹ ਸਾਡੀ ਮਾਂ ਹੈ, ਹਮੇਸ਼ਾ ਮਾਂ ਕੋਲੇ ਜਾ ਕੇ ਸਕੂਨ ਮਿਲਦਾ ਤੁਹਾਨੂੰ।
ਸਹੀ ਗੱਲ ਹੈ।
ਹਵਾ ਵਗਦੀ ਹੋਵੇ ਤੁਹਾਡੇ ਮੂੰਹ ਨੂੰ ਲੱਗਦੀ ਹੋਵੇ, ਤੁਹਾਨੂੰ ਆਨੰਦ ਆਉਂਦਾ, ਕਿਉਂਕਿ ਤੁਹਾਡੀ ਮਾਂ ਤੁਹਾਨੂੰ ਪੈਦਾ ਕਰਨ ਵਾਲੀ ਚੀਜ਼ ਹੈ। ਅੱਗ ਆ, ਅੱਗ ਦੇ ਨਾਲ ਨਿੱਕਾ ਬੱਚਾ ਵੀ ਅੱਗ ਦੇ ਨਾਲ ਖੇਡਣਾ ਪਸੰਦ ਕਰੂਗਾ। ਅੱਗ ਦੇ ਵਿੱਚ ਡੱਕੇ ਮਾਰੂ, ਆਪਾਂ ਰੋਕਦੇ ਹੁੰਦੇ ਹਾਂ।
ਹਾਂਜੀ।
ਜਾਂ ਕੈਂਡਲ ਲਾਈਟ ਡਿਨਰ ਲੋਕ ਕਰਦੇ, ਕਾਹਤੋਂ ਕਰਦੇ ਆ?
ਅੱਗ ਦੇ ਕੰਢੇ ਬੈਠ ਗਏ ਹੈ।
ਹਨਾ? ਜਾਂ ਉਹ ਮਚਾ ਕੇ ਅੱਗ ਉਹਦੇ ਨਾਲ ਕਿਉਂ ਹਾਂ, ਕਿਉਂ ਕਰਦੇ ਆ, ਕਾਹਤੋਂ ਕਰਦੇ ਆ?
ਬੋਨਫਾਇਰ।
ਕਿਉਂਕਿ ਅੱਗ ਦੇ ਅਸੀਂ ਅੰਸ਼ ਆ, ਅੱਗ ਸਾਡੀ ਮਾਂ,
ਹੂੰ। ਸਹੀ ਗੱਲ ਹੈ।
ਠੀਕ ਆ ਨਾ? ਅਸਮਾਨ, ਖੁੱਲੇ ਅਸਮਾਨ ਥੱਲੇ ਪੈਣਾ ਕਾਹਤੋਂ ਪਸੰਦ ਕਰਦੇ ਲੋਕ? ਕਿਉਂਕਿ ਅਸਮਾਨ ਸਾਡੀ ਮਾਂ।
ਕਿਆ ਬਾਤ ਹੈ।
ਤਾਂ ਇਹ ਮਤਲਬ ਘਰਾਂ ਦੇ ਵਿੱਚ ਰੱਖੇ ਹੋਏ ਬਰਤਨਾਂ 'ਚ ਪਾ ਕੇ ਰੱਖਿਆ ਹੋਇਆ ਪਾਣੀ ਥੋੜ੍ਹੋਂ ਉਹ ਚੀਜ਼ ਹੈ।
ਇਹ ਤਾਂ ਕੁਦਰਤ ਹੈ ਮਹਾਰਾਜ।
ਵਗਦੇ ਪਾਣੀ 'ਚ ਦਮ ਆ, ਜਾਨ ਆ। ਇੱਥੋਂ ਬੰਦਾ ਆਪਦਾ ਵਜੂਦ ਲੱਭਦਾ ਯਾਰ ਪੁਰਾਣਾ।
ਵਧੀਆ ਲੱਗ ਰਿਹਾ ਪਿੰਡ ਆ ਕੇ।
ਬਹੁਤ ਚੰਗਾ ਲੱਗਿਆ।
ਤੇ ਆਹ ਦੇਖੋ ਬਈ ਨਜ਼ਾਰਾ ਤੁਸੀਂ ਵੀ।
ਤੇ ਪੈਂਟ। ਵੈਸੇ ਮੇਰਾ ਮੰਨਣਾ ਇਹ ਆ
ਕੋਈ ਲੋਟ ਆਣ ਅੰਗਪ੍ਰੀਤ ਓਏ।
ਕਿ ਅਣਜਾਣ ਪਾਣੀ ਦੇ ਵਿੱਚ ਵਗਦੇ ਪਾਣੀ ਦੇ ਵਿੱਚ ਵੜਨਾ ਨਹੀਂ ਚਾਹੀਦਾ।
ਪਰ ਹਰਭੇਜ ਬਾਈ ਕਹਿੰਦਾ ਮੇਰਾ ਤਜਰਬਾ ਹੈ ਉਹ ਤਾਂ।
ਹਾਂ।
ਹੁਣ ਤਜਰਬਾ ਕੰਮ ਆਉਂਦਾ ਕਿ ਨਹੀਂ ਆਉਂਦਾ?
ਕੋਈ ਨਾ ਕੋਈ ਨਾ ਜਾਣ ਦੇ ਲੈਣ ਦੇ ਨਜ਼ਾਰੇ ਕੋਈ ਨਾ।
ਆ ਦੇਖਦੇ ਆ ਆਪਾਂ। ਲੈ ਮਾਰ ਕੇ ਮੋਰਚਾ ਇਹ ਤਾਂ।
ਨਹੀਂ ਨਹੀਂ।
ਕੋਈ ਨਾ ਕੋਈ ਨਾ ਜਾਣ ਦੇ ਜਾਣ ਦੇ।
ਚਲੋ ਜੀ।
ਪੱਥਰ ਬਹੁਤ ਖੁੱਭਦੇ ਆਪਾਂ ਨੰਗੇ ਪੈਰ ਤੁਰੇ ਨਹੀਂ ਕਰਕੇ।
ਹੂੰ।
ਤੁਹਾਡੇ ਉਹ ਐਕੂ ਪ੍ਰੈਸ਼ਰ ਠੀਕ ਹੋ ਜਾਊਗੇ ਸਾਰੇ।
ਇਹ ਇਹ ਨੈਚੁਰੋਪੈਥੀ ਆ।
ਆ ਜਾ ਕਰਮ ਪਰਮ।
ਆ ਲੈ।
ਠੰਡਾ ਬੜਾ। ਹਲੋ।
ਤੂੰ ਲੋਰ ਕਦੋਂ ਟੰਗੀ ਹੁੰਦੀ ਉਹ ਤਾਂ ਹੁਣ ਟੰਗੀ ਹੁੰਦੀ।
ਚਲੋ ਬਾਈ ਹੁਣ ਤੁਸੀਂ ਵੀ ਮਾਰੋ ਹਿੰਮਤ ਮਾੜੀ ਜੀ। ਆ ਫਿਰਦੇ ਬਾਈ ਹੋਣੀ। ਮੈਨੂੰ ਮੇਰੇ ਪਿੰਡ ਵਾਲਿਆਂ ਨਾਲ ਲਾਂਭੇ ਦੇਣੇ ਹੋਣੀ ਕਹਿਣਾ ਪਤੰਦਰਾ ਤੂੰ ਕਿੱਧਰ ਲੈ ਕੇ ਫਿਰ ਰਹੀ ਐ ਇਹਨਾਂ ਨੂੰ। ਤੇ ਕਰੀ ਜਾਂਦੇ ਨੇ ਸ਼ੂਟ। ਆ ਨਜ਼ਾਰਾ। ਪ੍ਰੀਤ ਕਿੱਥੇ ਗਿਆ? ਅੱਛਾ ਉਹ ਹੈ। ਹਾਂ ਬਈ ਕਿੱਦਾਂ? ਠੀਕ ਹੈ। ਕੱਢ ਦੇ ਹੁਣ ਘੈਂਟ ਘੈਂਟ ਜੇ ਸ਼ੂਟ ਇੱਥੇ ਹੁਣ।
ਹਾਂਜੀ ਹਾਂਜੀ।
ਠੀਕ। ਬਈ ਆ ਸਤਲੁਜ ਬਾਰੇ ਵੀ ਥੋੜਾ ਮੋਟਾ ਦੱਸਿਓ ਮਾੜਾ ਜਿਹਾ।
ਸਤਲੁਜ ਕਹਿ ਸਕਦੇ ਹਾਂ ਕਿ ਹੱਦਬੰਦੀਆਂ ਦਾ ਕੰਮ ਵੀ ਕੀਤਾ। ਕਈਆਂ ਨੂੰ ਜੀਵਨ ਵੀ ਦਿੱਤਾ ਇਹਨੇ ਤੇ ਕਈ ਨੇ ਰੂਟ ਵੀ ਬਦਲੇ ਆ। ਜਿੱਥੋਂ ਦੀ ਲੰਘਦਾ ਸੀਗਾ ਉੱਥੇ ਆਬਾਦੀ ਵਸਦੀ ਸੀ, ਕਿਲ੍ਹੇ ਬਣਦੇ ਸੀਗੇ।
ਠੀਕ ਹੈ ਜੀ।
ਤੇ ਕਿਲ੍ਹੇ ਬਣਦੇ ਸੀ ਤੇ ਉੱਥੇ ਰਾਜੇ ਹਮਲੇ ਕਰਦੇ ਸੀ। ਮਤਲਬ ਬਹੁਤ ਰਾਜਨੀਤਿਕ ਤਬਦੀਲੀਆਂ ਦਾ ਕਾਰਨ ਵੀ ਰਿਹਾ ਸਤਲੁਜ।
ਤੇ ਮਹਾਰਾਜਾ ਰਣਜੀਤ ਸਿੰਘ ਦੀ ਹੱਦ ਵੀ ਰਿਹਾ।
ਹੱਦਬੰਦੀ ਵੀ ਰੋਪੜ ਕੋਲ ਜਿਹੜੀ ਸੰਧੀ ਹੋਈ ਰੋਪੜ ਦੀ ਹੈ ਨਾ, ਵੀ ਇੱਧਰ ਤੁਸੀਂ ਨਹੀਂ ਆਉਣਾ ਤੇ ਇੱਧਰ ਅਸੀਂ ਨਹੀਂ ਆਉਣਾ।
ਬਿਲਕੁਲ। ਤੇ ਜੰਗਾਂ ਵੀ ਕਿੰਨੀਆਂ ਹੋਈਆਂ ਇਹਦੇ ਕੰਢੇ ਤੇ, ਸਤਲੁਜ ਦੇ ਕੰਢੇ ਤੇ।
ਜੰਗ ਬਿਲਕੁਲ ਬਿਲਕੁਲ। anandpursahib ਦੀ ਜੰਗ ਆਪਾਂ ਇਹਦੇ ਕੰਢੇ ਹੀ ਮੰਨੀਏ।
ਆ ਤੇ anandpursahib ਦਾ ਕਿਲ੍ਹਾ ਵੀ ਇਹਦੇ ਕੰਢੇ ਤੇ ਸੀ।
ਕੰਢੇ ਤੇ ਹੀ ਸੀ, ਬਿਲਕੁਲ।
ਤੇ ਰਾਹ anandpursahib ਦੇ ਲਾਗਿਓਂ ਜਾਂਦਾ ਸੀ, ਕਹਿੰਦੇ ਵਾਇਆ ਰਾਜਸਥਾਨ ਪ- ਬਠਿੰਡਾ ਹੁੰਦਾ ਤੁਹਾਡੇ ਪਿੰਡਾਂ ਚੋਂ, ਇਹ ਰਾਜਸਥਾਨ ਜਾਂਦਾ ਸੀਗਾ ਪਾਣੀ ਸਿੱਧਾ।
ਹੂੰ। ਬਿਲਕੁਲ ਬਿਲਕੁਲ।
ਹੁਣ ਡੈਮ ਬਣਨ ਕਰਕੇ ਇਹਦਾ ਰੂਟ ਥੋੜਾ ਜਿਹਾ ਬਦਲ ਗਿਆ।
ਪਰ ਸਮੇਂ ਦੇ ਰੂਟ ਬਹੁਤ ਬਦਲੇ ਆ ਨੇ ਤਾਂ ਇੱਕ ਬਦਲਿਆ ਰੂਟ। ਤੇ ਕਮਾਲ ਹੀ ਹੈ ਵੀ।
ਤੇ ਬਈ ਮੁੜ ਕੇ ਤਾਂ ਆਉਂਗੇ ਹੀ ਉਹੀ ਰੂਟ ਤੇ ਆਪਣੇ ਤੇ, ਪਾਣੀ ਕਹਿੰਦੇ ਰਾਹ ਨਹੀਂ ਛੱਡਦਾ ਆਪਣਾ।
ਆ ਕਹਿ ਸਕਦੇ ਆ ਦੇਖੋ ਕੁਦਰਤੀ ਤਬਦੀਲੀਆਂ ਬਹੁਤ ਹੋਈ ਜਾਂਦੀਆਂ, ਮਨੁੱਖੀ ਤਬਦੀਲੀਆਂ।
ਬਿਲਕੁਲ।
ਹੁਣ ਉਹਦੇ ਕਰਕੇ ਹੋ ਸਕਦਾ ਪ੍ਰਭਾਵ ਤਾਂ ਇੰਪੈਕਟ ਤਾਂ ਪੈਂਦਾ ਜਾਂ ਫਰਕ ਤਾਂ ਪਊਗਾ, ਹੋ ਸਕਦਾ ਉਵੇਂ ਨਾ ਹੋਵੇ। ਪਰ ਇਹ ਆ ਵੀ ਮਨੁੱਖ ਨੇ ਹੁਣ ਪੁਲ ਹੀ ਏਡੇ ਏਡੇ ਬਣਾਤੇ ਜਾਂ ਉਹਦਾ ਕੁਦਰਤ ਦੇ ਛੇੜਛਾੜ ਹੋ ਗਈ ਆ ਤੇ ਕੁਛ ਵੀ ਨਤੀਜਾ ਹੋ ਸਕਦਾ।
ਠੀਕ ਹੈ। ਆ ਉਹ ਡੈਮ ਐਡੇ ਐਡੇ ਬਣਾਤਾ। ਹਾਂ।
ਆ ਕਿੱਧਰ ਤੁਰਿਆ ਫਿਰਦਾ?
ਠੀਕ ਹੈ। ਬਾਈ ਉੱਧਰ ਦੇਖਦਾ ਪਿਆ, ਮੁਆਇਨਾ ਕਰਦਾ ਪਿਆ।
ਉਹ ਆਦਿਵਾਸੀ ਫਿਰਦੇ ਆ, ਆਦਿਵਾਸੀ। ਪਰਲੇ ਪਾਸੇ।
ਠੀਕ ਹੈ। ਹਾਂਜੀ, ਹੋਲੇ ਮਹੱਲੇ ਪੁੱਜ ਗਏ ਆ ਬਾਈ। ਤੇ ਕਰਦੇ ਆ ਦਰਸ਼ਨ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆ, ਨਾਲ ਬਾਈ ਹੋਣੀ ਆ। ਤੇ ਪਿੱਛੇ ਹੋਰ ਆਪਣੀ ਸੰਗਤ। ਤੇ ਦੇਖਦੇ ਆ ਮੇਲਾ ਤੇ ਤੁਹਾਨੂੰ ਵੀ ਦਿਖਾਉਂਦੇ ਆ ਹੋਲਾ ਮਹੱਲਾ ਬਾਜਾਂ ਵਾਲੇ ਦਾ।